ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸੰਤ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਕਰਾ ਰਹੇ ਹੈ। ਉਸ ਦੇ ਨਾਲ ਇੱਕ ਰਸਤਾ ਤੁਸੀਂ ਦੇਖਿਆ ਹੋਣਾ ਹੈ ਜੋ ਪੋਜੇਵਾਲ ਤੋਂ ਕੰਬਾਲਾ ਪਿੰਡ ਹੁੰਦਿਆਂ ਹੋਇਆਂ ਤਪ ਸਥਾਨ ਸ੍ਰੀ ਖੁਰਾਲਗੜ੍ਹ ਨੂੰ ਜਾਂਦਾ ਹੈ। ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਇਸ ਰੋਡ ਉੱਪਰ ਪਤਾ ਲੱਗਿਆ ਵੀ ਹਾਦਸੇ ਵੀ ਹੋਏ ਹੈ, ਕਿਉਂਕਿ ਡਾਊਨ ਬਹੁਤ ਜ਼ਿਆਦਾ ਹੈ ਜਦ ਆਪਾਂ ਸਿੰਘਪੁਰ ਨੂੰ ਉਤਰਦੇ ਹਾਂ ਅਤੇ ਰਸਤਾ ਪੂਰਾ ਪੂਰਾ ਦੋਸਤੋ, ਕਿਉਂਕਿ ਸੰਗਤਾਂ ਨੇ ਕਿਹਾ ਬਾਬਾ ਜੀ ਨੂੰ ਜਦੋਂ ਸਿੰਘਪੁਰ ਡੈਮੋ ਬਣਦੀ ਤੀ, ਉੱਥੇ ਦੇ ਬਜ਼ੁਰਗ ਹੱਥ ਜੋੜਦੇ ਤੇ ਮੈਂ ਖੁਦ ਮੌਕੇ ਪਰ ਤਾ ਕਿ ਜਿੱਥੇ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ ਪੋਜੇਵਾਲ ਤੋਂ ਕਾਹਨਪੁਰ ਖੂਹੀ ਤੱਕ ਫੋਰ ਲਾਈਨ ਬਣ ਰਿਹਾ, ਬਾਬਾ ਜੀ ਕਾਹਨਪੁਰ ਖੂਹੀ ਤੋਂ ਸੇਖੋਵਾਲ ਨੂੰ ਜੋੜ ਦਿੱਤਾ, ਅਤੇ ਜੇ ਤੁਸੀਂ ਆਹ ਰਸਤਾ ਵੀ ਚੌੜਾ ਕਰ ਦੋ। ਅਤੇ ਇਹ ਸਾਡੀ ਜਿਹੜੀ ਕਿ ਬਜ਼ੁਰਗ ਬੰਦੇ ਨੇ ਦੱਸਿਆ ਉਸ ਟਾਈਮ ਵੀ ਮੇਰੀ ਉਮਰ ਕਾਫੀ ਹੋ ਚੁੱਕੀ ਹੈ ਅਤੇ ਜੇ ਇਹ ਰੋਡ ਚੌੜਾ ਹੋ ਜਾਵੇ ਤਾਂ ਬਹੁਤ ਵਧੀਆ ਕਾਰਜ ਹੋ ਜਾਣਾ ਹੈ। ਸੋ ਹੁਣ ਜਿਹੜਾ ਦੂਜੇ ਪੜਾਅ ਦਾ ਕੰਮ ਰੋਡ ਦਾ ਚੱਲ ਰਿਹਾ ਹੈ, ਜੋ ਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਨਿਰੰਤਰ ਜਿਹੜੀ ਸੇਵਾ ਬਾਬਾ ਸੁੱਚਾ ਸਿੰਘ ਅਤੇ ਰੋਡ ਦੀ ਸੇਵਾ ਕਰਾ ਰਹੇ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼। ਉੱਥੋਂ ਜਿਹੜਾ ਕੰਬਾਲੇ ਨੂੰ ਰਸਤਾ ਗਿਆ ਹੈ, ਉੱਥੋਂ ਗ੍ਰੈਮਰ ਪੱਟ ਕੇ ਜਿਹੜਾ ਮੇਨ ਰੋਡ ਹੈ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ, ਉੱਥੇ ਮਾਲ ਪੈ ਰਿਹਾ ਹੈ। ਯਾਨੀ ਕਿ ਮੰਨ ਕੇ ਚੱਲੀਏ ਇੱਕ ਤੀਰ ਅਤੇ ਦੋ ਨਿਸ਼ਾਨੇ ਇਸ ਨੂੰ ਕਿਹਾ ਜਾ ਸਕਦਾ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਕਿਉਂਕਿ ਅਕਸਰ ਹੀ ਮਹਾਂਪੁਰਸ਼ ਗੱਲ ਕਰਿਆ ਕਰਦੇ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਸਮਿਆਂ 'ਚ ਦੇਖਿਆ ਹੋਣਾ ਕਿ ਸੰਤ ਮਹਾਂਪੁਰਸ਼ ਤਪਸਵੀ ਰੂਹਾਂ ਵੱਧ ਤੋਂ ਵੱਧ ਖੂਹ ਲਗਵਾਉਂਦੀਆਂ ਤੀਆਂ, ਰਸਤੇ ਸਵਾਰਦੇ ਤੇ ਅਤੇ ਰਸਤਿਆਂ ਦੇ ਨਾਲ ਬਾਗ ਅਤੇ ਫਲਦਾਰ ਦਰੱਖਤ ਲਾਉਂਦੇ ਤੇ ਅਤੇ ਰੋਡ ਦੇ ਨਾਲ ਕਮਾਂਦੀਆਂ ਲਾਉਂਦੇ ਤੇ ਤਾਂ ਜੋ ਆਉਂਦਾ ਜਾਂਦਾ ਰਾਹਗੀਰ ਅਤੇ ਪਾਣੀ ਪਿਲਾਉਂਦੇ ਤੇ। ਸੋ ਇਹੋ ਜਿਹੇ ਪਰਉਪਕਾਰ ਕਰਨ ਸੰਤ ਦੁਨੀਆ 'ਤੇ ਆਉਂਦੇ ਹੈ। ਸੋ ਬਹੁਤ ਵਧੀਆ ਕਾਰਜ ਬਾਬਾ ਸਤਨਾਮ ਸਿੰਘ ਜੀ ਕਰ ਰਹੇ ਹੈ ਅਤੇ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਕਾਰਜ ਜਿਹੜਾ ਬਹੁਤ ਵੱਡਾ ਕਾਰਜ ਹੈ, ਜਿਸ ਦੇ ਵਿੱਚ ਲਗਭਗ ਨੌ ਪੁਲੀਆਂ ਜਿਹੜੀਆਂ ਬਣਨੀਆਂ ਹੈ ਅਤੇ ਇੱਕ ਵੱਡਾ ਪੁਲ ਵੀ ਹੈ। ਅਤੇ ਆਓ ਰਲ ਮਿਲ ਕੇ ਇਹਨਾਂ ਕਾਰਜਾਂ ਵਿੱਚ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਬਾਬਾ ਸੁੱਚਾ ਸਿੰਘ ਅਤੇ ਬਾਬਾ ਸਤਨਾਮ ਸਿੰਘ ਜੀ ਉਹਨਾਂ ਦਾ ਸਾਥ ਦੇਈਏ, ਤਾਂ ਜੋ ਇਹ ਰੋਡ ਹੈ ਜਿਹੜਾ, ਇੰਨੀਆਂ ਕੁ ਦਿੱਕਤਾਂ ਸੀ ਇਸ ਰੋਡ ਦੇ ਉੱਤੇ ਕਿ ਸੰਗਤ ਆਉਣੀ, ਕਿਸੇ ਨੇ ਨੈਣਾ ਦੇਵੀ ਜਾਣਾ, ਕਿਸੇ ਨੇ ਪਤਾਲਪੁਰੀ ਸਾਹਿਬ ਜਾਣਾ, ਪਰ ਲੇਕਿਨ ਕਿਸੇ ਦੀ ਗੱਡੀ ਖਰਾਬ ਹੋ ਜਾਣੀ, ਕਿਸੇ ਦਾ ਐਕਸਲ ਟੁੱਟ ਜਾਣਾ, ਕਿਸੇ ਦਾ ਫਿਲਟਰ ਲੀਕ ਹੋ ਜਾਣਾ, ਕਿਸੇ ਗੱਡੀ 'ਚ ਇਲੈਕਟ੍ਰੀਕਲ ਪ੍ਰੋਬਲਮ ਆ ਜਾਣੀ ਅਤੇ ਡੇਲੀ ਦੀਆਂ ਇੱਕ ਦੋ ਚਾਰ ਗੱਡੀਆਂ ਇਸ ਰੋਡ ਦੇ ਉੱਤੇ ਵੱਡੀਆਂ ਵੀ ਖੜ੍ਹੀਆਂ ਰਹਿੰਦੀਆਂ ਤੀਆਂ, ਖਰਾਬ ਹੋ ਜਾਂਦੀਆਂ ਤੀਆਂ ਅਤੇ ਰਸਤਾ ਪੂਰਾ ਪੂਰਾ ਸੀ ਅਤੇ ਟੋਏ ਹੀ ਟੋਏ ਸਨ। ਪਰ ਬਾਬਾ ਸਤਨਾਮ ਸਿੰਘ ਜੀ ਨੇ ਤਾਂ ਇਹ ਰੋਡ ਇਸ ਤਰ੍ਹਾਂ ਦਾ ਚੌੜਾ ਕਰਤਾ, ਭਾਵੇਂ ਕਿ ਵੱਡਾ ਜਹਾਜ਼ ਵੀ ਇੱਥੇ ਉਤਾਰਿਆ ਜਾ ਸਕਦਾ ਹੈ। ਸੋ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ, ਜਿੱਥੇ ਕਿ ਬਾਬਾ ਲਾਭ ਸਿੰਘ ਜੀ ਪੁਲਾਂ ਵਾਲੇ ਬਾਬਾ ਜੀ ਨਾਂ ਮਸ਼ਹੂਰ ਸੀ, ਉਸ ਦੇ ਨਾਲ ਦੀ ਨਾਲ ਆਉਣੇ ਵਾਲੀਆਂ ਪੀੜ੍ਹੀਆਂ ਇਹ ਵੀ ਯਾਦ ਕਰਿਆ ਕਰਨਗੀਆਂ ਕਿ ਫੋਰ ਲਾਈਨ ਰੋਡ ਵੀ ਮਹਾਂਪੁਰਸ਼ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੇ ਹਿੱਸੇ ਆਇਆ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਦਾਸ ਹਰਪਾਲ ਸਿੰਘ ਪਾਲੀ, ਜਲ ਸੇਵਾ ਜੰਗਲੀ ਜੀਵ ਜੰਤੂ ਕਾਨਪੁਰ ਖੂਹੀ ਤੋਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਇਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਫੋਲੋ ਕਰਿਓ।